ਫਲੱਡਸ ਆਣੇ ਸ਼ੁਰੂ ਹੋਏ ਆ, ਰਾਵੀ ਦੇ ਵਿੱਚ ਬਾਅਦ ਚ ਆਏ ਆ। ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀ ਹਰੀਕੇ ਪੱਤਨ, ਜਿਹਦੇ ਚ ਅਹ, ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਿਆ ਸਰ, ਤੇ ਅਸੀਂ ਇੱਕ ਸੌ ਸੱਤਰ ਐਂਬੂਲੈਂਸ ਕੀਤੀਆਂ ਸੀ, ਉਹਨਾਂ ਨੇ ਢਾਈ ਸੌ ਐਂਬੂਲੈਂਸ ਸਾਨੂੰ ਜਿਹੜੀਆਂ ਹੈਗੀਆਂ ਉਹ ਪਲੈਜ ਕਰ ਦਿੱਤੀਆਂ ਹੈਗੀਆਂ। ਅੱਜ ਮੈਂ ਵੀਹ ਐਂਬੂਲੈਂਸ ajnala ਵਾਸਤੇ, ਇਸ ਤਰ੍ਹਾਂ ਹੀ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਅਰਿੰਗ ਕਰ ਦਿੱਤੀ ਹੈ ਜੀ ਵੀ ਅਸੀਂ ਹਰ ਪਿੰਡ ਤੱਕ, ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਹਾਂ ਔਰ ਪਹੁੰਚਾਉਂਦੇ ਰਵਾਂਗੇ। ਜਿੱਥੇ ਨਹੀਂ ਵੀ ਹੈ ਸਾਡੀ ਐਂਬੂਲੈਂਸ ਨਹੀਂ ਜਾਂਦੀ ਹੈ, ਉੱਥੇ ਅਸੀਂ ਬੋਟ ਐਂਬੂਲੈਂਸਸ ਜੀ, ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ, ਜਿਹੜੀਆਂ ਕਿ ਚੌਵੀ ਘੰਟੇ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡਿਕਸ ਉਹਦੇ ਤੇ ਜਾਂਦੇ ਆ। ਜੇ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ, ਉਹਨੂੰ ਤੁਸੀਂ ਅਹ, ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਜ਼ਹਿਰ ਨੂੰ। ਜਿਹੜਾ ਬੰਦਾ ਕਰੇਗਾ, ਉਹਨੂੰ ਵੀ ਉਹਦਾ ਉਹ ਜ਼ਹਿਰ ਉਹਦੇ ਅੰਦਰ ਜਾ ਕੇ ਉਹਨੂੰ ਵੀ ਉਨੀ ਸੀਵੀਅਰ ਜਿਹੜੀ ਪ੍ਰੋਬਲਮ ਹੋ ਸਕਦੀ ਹੈ। ਬਲੀਡਿੰਗ ਨੂੰ ਬੰਦ ਨਹੀਂ ਕਰਨਾ, ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਹੈ, ਡਿਟੋਲ ਹੈ, ਜੋ ਵੀ ਹੈ, ਤੁਹਾਨੂੰ ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ, ਉਹਨੂੰ ਲੈਟ it bleed, ਉਸ ਪੋਰਸ਼ਨ ਨੂੰ ਇਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ। ਜਿਵੇਂ ਸੱਪ ਲੜ ਗਿਆ, ਬੰਦਾ ਭੱਜਦਾ, ਉਹਦੇ ਨਾਲ ਪੰਪਿੰਗ ਐਕਸ਼ਨ ਨਾਲ ਜ਼ਹਿਰ ਫੈਲਦੀ ਹੈ, ਤੇ ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ 'ਚ ਲੈ ਜਾਓ। ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ, ਅਸੀਂ ਕੋਈ ਵੀ ਮੌਤ ਨਹੀਂ ਹੋਣ ਦਿਆਂਗੇ। ਦੇਖੋ, ਜਦੋਂ ਫਲੱਡਸ ਆਣੇ ਸ਼ੁਰੂ ਹੋਏ ਆ, ਰਾਵੀ ਦੇ ਵਿੱਚ ਬਾਅਦ ਚ ਆਏ ਆ। ਪਹਿਲਾਂ ਜਿਹੜਾ ਤੁਹਾਡਾ ਬਿਆਸ ਵਾਲਾ ਸੀ ਹਰੀਕੇ ਪੱਤਨ, ਜਿਹਦੇ ਚ ਅਹ, ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਿਆ ਤੇ ਇਹ ਸੱਤਵਾਂ ਜ਼ਿਲ੍ਹਾ ਹੈ ਮੇਰਾ। ਪਹਿਲਾਂ ਕਪੂਰਥਲਾ ਦੇ ਵਿੱਚ, tarn taran, ਫਾਜ਼ਿਲਕਾ, ਫਿਰੋਜ਼ਪੁਰ ਮੈਂ ਗਿਆ ਸੀ। ਉਹ ਪਿਛਲੇ ਸੰਡੇ ਗਿਆ ਸੀ, ਮਤਲਬ ਮੈਂ ਸੰਡੇ ਵਾਪਸ ਆਇਆ ਸੀ, ਮੈਂ ਪਿਛਲੇ ਵੀਰਵਾਰ ਗਿਆ ਸੀ ਤੇ ਜੋ ਮੈਂ ਉੱਥੇ ਟ੍ਰੈਜਡੀ ਦੇਖੀ, ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਇੱਕ ਐਮਰਜੈਂਸੀ ਰਿਸਪੌਂਸ ਸਿਸਟਮ, ਜਿਹਦੇ ਵਿੱਚ ਤਿੰਨ ਸੌ ਤਰਤਾਲੀ ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮ, ਜਿਹਦੇ ਵਿੱਚ ਡਾਕਟਰ ਵੀ ਹੁੰਦਾ, ਔਰ ਸਾਢੇ ਚਾਰ ਸੌ ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਉਹ ਰੈਪਿਡ ਰਿਸਪੌਂਸ ਟੀਮ, ਜਿਹਦੇ ਵਿੱਚ ਪੈਰਾਮੈਡਿਕਸ ਤੇ ਐਸੈਂਸ਼ੀਅਲ ਮੈਡੀਸਿਨਸ ਹੁੰਦੀਆਂ, ਇੱਕ ਸੌ ਸੱਤਰ ਐਂਬੂਲੈਂਸ। ਬਟ ਉਹ ਇਹ ਤੁਸੀਂ ਕਹ ਲਓ ਵੀ ਦੁਖਾਂਤ ਐਡਾ ਵੱਡਾ ਹੈ ਕਿ ਇਹ ਅਹ, ਕਿਸੇ ਮਤਲਬ ਕਿ ਲਿਮਟਿਡ ਨਹੀਂ ਹੈ। ਹੁਣ ਤਾਂ ਮੇਰੇ ਖਿਆਲ ਸੱਤ ਦੇ ਵੀ ਬਾਰਾਂ ਜ਼ਿਲ੍ਹੇ ਜਿਹੜੇ ਹੈਗੇ ਆ ਅਫੈਕਟ ਹੋ ਚੁੱਕੇ ਆ, ਉਹਨਾਂ ਦੇ ਵਿੱਚ ਪਿੰਡ ਡੁੱਬੇ ਹੋਏ ਆ ਔਰ ਅਰਬਨ ਫਲੱਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਗਿਰ ਰਹੇ ਆ। ਸੋ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ, ਉਹ ਵੀ ਸਾਰਾ, ਔਰ ਉੱਤਰਾਖੰਡ ਵੀ ਔਰ ਯੂਪੀ, ਰਾਜਸਥਾਨ, ਨਾਰਦਰਨ ਇੰਡੀਆ ਜਿਹੜਾ ਹੈਗਾ, ਇਸ ਵੇਲੇ ਸਾਰੀ ਇਹਦੀ ਟ੍ਰੈਜਡੀ ਐਡੀ ਵੱਡੀ ਆ। ਸੋ ਸਾਨੂੰ ਰਿਸਪੌਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ, ਚਾਹੇ ਜਿਹੜਾ ਮੇਰਾ ਮਹਿਕਮਾ ਹੈਗਾ, ਉਹਦੇ ਵਿੱਚ ਮੈਡੀਕਲ ਕਾਲਜਸ ਆ ਗਏ, ਇੰਡੀਅਨ ਮੈਡੀਕਲ ਐਸੋਸੀਏਸ਼ਨ, ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਹੈ, ਨਰਸਿੰਗ ਹੋਮਸ ਹੈ, ਮੈਡੀਕਲ ਕਾਲਜਸ ਹੈ, ਕੈਮਿਸਟ ਐਸੋਸੀਏਸ਼ਨਸ ਹੈ, ਅਹ, ਇਹ ਮੇਰਾ ਜਿਹੜਾ ਅਹ, ਪਹਿਲਾ ਭਾਈਚਾਰਾ, ਜਿਹੜਾ ਓਰੀਜਨਲ ਭਾਈਚਾਰਾ, ਉਹਨਾਂ ਵੱਲੋਂ ਇੱਕ ਓਵਰਵੈਲਮਿੰਗ ਰਿਸਪੌਂਸ ਹੈ ਤੇ ਅਸੀਂ ਇੱਕ ਸੌ ਸੱਤਰ ਐਂਬੂਲੈਂਸ ਕੀਤੀਆਂ ਸੀ, ਉਹਨਾਂ ਨੇ ਢਾਈ ਸੌ ਐਂਬੂਲੈਂਸ ਸਾਨੂੰ ਜਿਹੜੀਆਂ ਹੈਗੀਆਂ ਉਹ ਪਲੈਜ ਕਰ ਦਿੱਤੀਆਂ ਹੈਗੀਆਂ। ਅੱਜ ਮੈਂ ਵੀਹ ਐਂਬੂਲੈਂਸ ajnala ਵਾਸਤੇ। ਇਸ ਤਰ੍ਹਾਂ ਹੀ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਅਰਿੰਗ ਕਰ ਦਿੱਤੀ ਹੈ ਜੀ, ਵੀ ਜਿਹੜੇ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ, ਮੁਕਤਸਰ ਵਾਲੇ ਆ, ਉਹ ਫਾਜ਼ਿਲਕਾ 'ਚ ਭੇਜਣਗੇ, ਜਿਹੜੇ ਮੋਗੇ ਵਾਲੇ ਆ, ਲੁਧਿਆਣੇ ਵਾਲੇ ਆ, ਇਹ ਅ, ਫਰੀਦਕੋਟ ਵਾਲੇ ਆ, ਇਹ ਇੱਧਰ ਆਪਣੇ tarn taran ਸਾਹਿਬ ਔਰ ਜਿਹੜੇ ਨਾਲ ਇਹਦੇ ਲੱਗਦਾ ਫਿਰੋਜ਼ਪੁਰ ਦੇ ਵਿੱਚ ਭੇਜਣਗੇ। amritsar ਲਈ ਜਿਵੇਂ ਜਲੰਧਰ ਵਾਲਿਆਂ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ, ਰੋਪੜ ਤੱਕ, ਇਸ ਤਰ੍ਹਾਂ ਸਾਰਿਆਂ ਦੀ ਪੇਅਰਿੰਗ ਵੀ ਕਰ ਦਿੱਤੀ ਹੈ ਮੈਂ। ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜਿੰਨੇ ਅਫਸਰ ਸਾਹਿਬਾਨ ਹੈ, ਸਾਰੇ ਕੋਆਰਡੀਨੇਟ ਕਰ ਰਹੇ ਆ। ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲਥ ਔਰ ਡਾਇਰੈਕਟਰ ਹੈਲਥ ਸਰਵਿਸਿਜ਼, ਉਹ ਸਾਰੇ ਆਪਰੇਸ਼ਨਸ ਕੋਆਰਡੀਨੇਟ ਕਰ ਰਹੇ ਆ। ਅਸੀਂ ਹਰ ਪਿੰਡ ਤੱਕ, ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਏਡ ਪਹੁੰਚਾ ਰਹੇ ਹਾਂ ਔਰ ਪਹੁੰਚਾਉਂਦੇ ਰਵਾਂਗੇ। ਜਿੱਥੇ ਨਹੀਂ ਵੀ ਹੈ, ਸਾਡੀ ਐਂਬੂਲੈਂਸ ਨਹੀਂ ਜਾਂਦੀ ਹੈ, ਉੱਥੇ ਅਸੀਂ ਬੋਟ ਐਂਬੂਲੈਂਸਸ ਜੀ ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ, ਜਿਹੜੀਆਂ ਕਿ ਚੌਵੀ ਘੰਟੇ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡਿਕਸ ਉਹਦੇ ਤੇ ਜਾਂਦੇ ਆ। ਔਰ ਅ, ਗੁਰਦਾਸਪੁਰ ਦੇ ਵਿੱਚ ਅ, ਸੱਤ ਪਿੰਡ ਸੀ, ਉਹਨਾਂ ਨੂੰ ਉਸ ਪਾਰ ਵਿਲੇਜ ਕਹਿੰਦੇ ਆ, ਉੱਥੇ ਅੱਠ ਪ੍ਰੈਗਨੈਂਟ ਲੇਡੀ ਸੀ। ਉਹਨਾਂ ਵਾਸਤੇ ਅਸੀਂ ਜਿਹੜੀ ਏਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ, ਉਹਨਾਂ ਦੇ ਥਰੂ ਵੀ ਅਸੀਂ ਪੰਜ ਲੇਡੀਜ਼ ਨੂੰ ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਉਹਨਾਂ ਨੂੰ ਲਿਆ ਕੇ ਉਹਨਾਂ ਦੀ ਸੇਫ ਡਿਲੀਵਰੀ, ਜੱਚਾ ਬੱਚਾ ਦੋਨੇ ਹੀ ਬਿਲਕੁਲ ਤੰਦਰੁਸਤ ਹੈ। ਸੋ ਤੁਸੀਂ ਏਅਰ ਐਂਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ। ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ, ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਰੀਚ ਹੈਗੀ ਆ, ਉਹ ਹਰ ਇੱਕ ਜਿਹੜਾ ਸਟੈਂਡਰਡ ਕੋਈ ਜਿਹਨੂੰ ਮ- ਮਦਦ ਹੈ। ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ, ਉਸ ਵੇਲੇ ਜਿਹੜੇ ਜੀਵ ਜੰਤੂ ਆ, ਉਹਨਾਂ ਤੇ ਸਟ੍ਰੈਸ ਵੀ ਹੁੰਦਾ ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ, ਡੌਗ ਬਾਈਟ ਦੇ ਕੇਸਸ ਆ ਰਹੇ ਆ, ਕਿਉਂਕਿ ਉਹ ਵੀ ਅੰਡਰ ਸਟ੍ਰੈਸ ਵੀ ਹੁੰਦੇ ਆ ਔਰ ਉਹ ਜਿਹੜੀ ਉੱਚੀ ਜਗ੍ਹਾ ਹੁੰਦੀ ਆ, ਜਿੱਥੇ ਲੋਕ ਰਹਿ ਰਹੇ ਹੁੰਦੇ, ਉਧਰ ਨੂੰ ਆਉਂਦੇ ਆ ਉਹ ਵੀ। ਤੇ ਇੱਕ ਤਾਂ ਅਨਸਸਪੈਕਟਿੰਗ ਸਰਕਮਸਟੈਂਸਸ ਦਾ ਧਿਆਨ ਰੱਖਣਾ ਕਿ ਇੱਕ ਸੋਟੀ ਔਰ ਰਾਤ ਨੂੰ ਇੱਕ ਟਾਰਚ ਵੀ ਹੱਥ ਵਿੱਚ ਰੱਖਣੀ ਆ ਔਰ ਜਿਹੜਾ ਸ਼ਸ਼ਕੇਰ ਕੇ ਪੁਰਾਣਾ, ਮੈਂ ਇੱਕ ਪਿੰਡ ਦਾ ਰਹਿਣ ਵਾਲਾ ਹੈਗਾ, ਤੇ ਉਹਦੇ ਨਾਲ ਨਾ ਤੁਸੀਂ ਸਨੇਕ ਬਾਈਟ ਤੋਂ ਬਚ ਸਕਦੇ ਹੋ। ਦੂਜੀ ਗੱਲ ਇਹ ਆ ਵੀ ਸਾਡੇ ਕੋਲੇ ਤਿੰਨ ਕੇਸ ਆਏ ਸੀਗੇ, ਸਾਡੇ ਕੋਲੇ ਬਹੁਤ ਲੇਟ ਆਉਂਦੇ ਆ ਡੌਗ ਬਾਈਟ ਤੋਂ ਬਾਅਦ ਵੀ, ਜਦੋਂ ਰੇਬੀਜ਼ ਸ਼ੁਰੂ, ਉਹਦਾ ਇਲਾਜ ਨਹੀਂ ਹੈ ਸਾਡੇ ਕੋਲੇ। ਅਜਨਾਲੇ ਦੇ ਹਸਪੀਟਲ, ਸਾਰੇ ਸਬ ਡਿਵੀਜ਼ਨ ਹਸਪੀਟਲ, ਜਿਹੜਾ ਸਾਡਾ ਲਾਸਟ ਕੈਂਪ ਹੈ, ਉੱਥੇ ਤੱਕ ਡੌਗ ਬਾਈਟ ਦਾ ਵੀ, ਸਨੇਕ ਬਾਈਟ ਦਾ ਪੂਰਾ ਬੰਦੋਬਸਤ ਹੈ। ਔਰ ਜਦੋਂ ਸਨੇਕ ਬਾਈਟ ਹੋ ਜਾਏ, ਡੌਗ ਬਾਈਟ ਹੋ ਜਾਏ, ਵੈਸੇ ਉਹਨੂੰ ਅਵਾਇਡ ਕਰੋ, ਜਿਸ ਤਰ੍ਹਾਂ ਮੈਂ ਦੱਸਿਆ ਵੀ ਸੋਟੀ ਰੱਖੋ, ਟਾਰਚ ਰੱਖੋ, ਧਿਆਨ ਰੱਖੋ। ਤੁਸੀਂ ਜੁੱਤੇ ਵੀ ਪਾਣੇ ਆ, ਕੋਈ ਵੀ ਚੀਜ਼ ਆ, ਉਹਨੂੰ ਝਾੜ ਕੇ ਪਾਣੀ ਆ, ਲੱਕੜਾਂ ਪਈਆਂ ਹੋਣ, ਉਹਨੂੰ ਪਹਿਲਾਂ ਛਿਸ਼ਕੇਰ ਲਓ, ਉੱਥੇ ਸੋਟੀ ਦਾ ਖੜਕਾ ਜਿਹਾ ਕਰ ਦਿਓ, ਭੱਜ ਜਾਂਦੇ ਆ ਜਿਹੜੇ ਡਰਦੇ ਹੁੰਦੇ ਆ ਆਪਾਂ ਸਾਰੇ ਜੀਵ ਜੰਤੂ। ਇਹਦੇ ਬਾਵਜੂਦ ਜੇ ਹੋ ਜਾਏ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ, ਉਹਨੂੰ ਤੁਸੀਂ ਅਹ, ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਜ਼ਹਿਰ ਨੂੰ। ਜਿਹੜਾ ਬੰਦਾ ਕਰੇਗਾ, ਉਹਨੂੰ ਵੀ ਉਹਦਾ ਉਹ ਜ਼ਹਿਰ ਉਹਦੇ ਅੰਦਰ ਜਾ ਕੇ ਉਹਨੂੰ ਵੀ ਉਨੀ ਸੀਵੀਅਰ ਜਿਹੜੀ ਪ੍ਰੋਬਲਮ ਹੋ ਸਕਦੀ ਹੈ। ਬਲੀਡਿੰਗ ਨੂੰ ਬੰਦ ਨਹੀਂ ਕਰਨਾ। ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਹੈ, ਡਿਟੋਲ ਹੈ, ਜੋ ਵੀ ਹੈ, ਤੁਹਾਨੂੰ ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ, ਉਹਨੂੰ ਲੈਟ it bleed, ਉਸ ਪੋਰਸ਼ਨ ਨੂੰ ਇਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ। ਜਿਵੇਂ ਸੱਪ ਲੜ ਗਿਆ, ਬੰਦਾ ਭੱਜਦਾ, ਉਹਦੇ ਨਾਲ ਪੰਪਿੰਗ ਐਕਸ਼ਨ ਨਾਲ ਜ਼ਹਿਰ ਫੈਲਦੀ ਹੈ। ਤੇ ਇਮੀਡੀਏਟਲੀ ਉਹਨੂੰ ਨੀਅਰੈਸਟ ਹਸਪੀਟਲ 'ਚ ਲੈ ਜਾਓ। ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ, ਅਸੀਂ ਕੋਈ ਵੀ ਮੌਤ ਨਹੀਂ ਹੋਣ ਦਿਆਂਗੇ। ਔਰ ਉਸ ਤੋਂ ਬਾਅਦ ਜਿਹੜਾ ਲਾਈਫ ਸਪੋਰਟ ਵਾਲਾ ਮੈਡੀਕਲ ਕਾਲਜ, ਸਾਡੇ ਪੂਰੇ ਬੈੱਡ, ਸਾਰਾ ਕੁਝ ਤਿਆਰੀ ਹੈ ਸਾਡੀ। ਤੇ ਇਹਨਾਂ ਅਹ, ਬਾਕੀ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਡਿਜ਼ੀਜ਼ਸ ਹੈ, ਉਹਦੇ ਵਾਸਤੇ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ। ਪਾਣੀ ਐਪਰੈਂਟਲੀ ਸਾਫ਼ ਹੈ, ਤਾਂ ਜਿਹੜਾ ਹੈਗਾ ਉਹ ਅ, ਉਹਦੇ ਚ ਗੋਲੀ ਪਾ ਕੇ ਰੱਖ ਦਿਓ। ਵੀਹ ਲੀਟਰ ਚ ਇੱਕ ਗੋਲੀ, ਵੀਹ ਮਿੰਟ ਬਾਅਦ ਪਾਣੀ ਪੀ ਸਕਦੇ ਹੋ। ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ, ਹੈ ਹੀ ਨਹੀਂ ਹੈ ਪੀਣ ਵਾਲਾ, ਤਾਂ ਸਾਨੂੰ ਦੱਸੋ, ਅਸੀਂ ਅਸੀਂ ਬੋਟਲ ਵਾਟਰ ਜਾਂ ਪਾਣੀ ਦੇ ਟੈਂਕਰ ਪਹੁੰਚਾਵਾਂਗੇ। ਹਰ ਥਾਂ ਤੇ ਅਸੀਂ ਪਹੁੰਚਾ ਰਹੇ ਹਾਂ। ਪਾਣੀ ਠੀਕ ਹੋਣਾ ਚਾਹੀਦਾ, ਅ, ਸੁੱਕਾ ਰਾਸ਼ਨ ਦੇ ਰਹੇ ਹਾਂ, ਖਾਣਾ ਤਾਜ਼ਾ ਬਣਾ ਕੇ ਖਾਣਾ ਹੈ, ਬਾਸੀਆਂ ਚੀਜ਼ਾਂ ਨਹੀਂ ਖਾਣੀਆਂ। ਇਹਨਾਂ ਦਾ ਆਪਣੀ ਸਿਹਤ ਦਾ ਧਿਆਨ ਰੱਖੋ। ਮੱਖੀਆਂ ਮੱਛਰਾਂ ਤੋਂ ਜਿਹੜਾ ਹੈਗਾ ਉਹ ਕੱਪੜੇ ਪਾਓ ਪ੍ਰੋਪਰ ਜਿਹੜੇ ਹੈਗੇ ਆ, ਕਵਰ ਕਰ ਲਓ ਆਪਣੇ ਆਪ ਨੂੰ, ਕੋਈ ਮੋਸਕੀਟੋ ਕੋਇਲ ਯੂਜ਼ ਕਰ ਲਓ। ਜੇ ਬਿਜਲੀ, ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਏ ਆ, ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਅਸੀਂ ਉਹ ਵੀ ਪ੍ਰੋਵਾਈਡ ਕਰ ਰਹੇ ਹਾਂ ਸਾਰਾ। ਸਾਨੂੰ ਜੋ ਵੀ ਦੱਸੋਗੇ, ਅਸੀਂ ਪ੍ਰੋਵਾਈਡ ਕਰਾਂਗੇ। ਅਸੀਂ ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖਾਂਗੇ।
ਹਾਂ, ਡਾਕਟਰ ਸਾਹਿਬ, ਇਹ ਪੈਰਾਮੈਡੀਕਲ ਦੇ ਜਿਹੜੇ ਬੱਚੇ ਜਾ ਰਹੇ ਨੇ, ਇਹਨਾਂ ਨੂੰ
ਇਹ ਨਹੀਂ, ਇਹਦੇ ਚ ਡਾਕਟਰ ਵੀ ਹੈ ਜੀ, ਇਹਦੇ ਚ ਪੈਰਾਮੈਡਿਕਸ ਦੇ ਵੀ ਹੈ, ਸਾਰੀਆਂ ਟੀਮਾਂ ਹੈਗੀਆਂ। ਇਹ ਵੀਹ ਐਂਬੂਲੈਂਸ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਕੰਟਰੀਬਿਊਟ ਕੀਤੀਆਂ ਐਨਜੀਓਜ਼ ਨੇ, ਜਿਹਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ, ਜਿਹਦੇ ਵਿੱਚ ਸਾਡੇ ਨਰਸਿੰਗ ਕਾਲਜਸ ਹੈ, ਅਹ ਹੋਰ ਰੈੱਡ ਕਰਾਸ, ਹੋਰ ਜਿਹੜੀਆਂ ਬਹੁਤ ਸਾਰੀਆਂ ਦੂਜੀਆਂ ਐਨਜੀਓਜ਼ ਹੈਗੀਆਂ, ਜਿਹੜੇ ਮਤਲਬ ਅਹ, ਜਿਹੜੇ ਕੋਈ ਇੱਕ ਐਂਬੂਲੈਂਸ, ਕੋਈ ਦੋ ਨਰਸਿੰਗ ਕਾਲਜਸ ਵਾਲੇ, ਨਰਸਿੰਗ ਹੋਮਸ ਵਾਲੇ, ਕੈਮਿਸਟ ਐਸੋਸੀਏਸ਼ਨ ਦੇ ਬੰਦੇ ਵੀ ਨਾਲ ਜਾ ਰਹੇ, ਉਹ ਦਵਾਈਆਂ ਵੀ ਦੇ ਰਹੇ ਆ। ਇਹ ਯੰਗ ਡਾਕਟਰਸ ਹੈਗੇ ਆ ਜਿਹੜੇ ਅਹ, ਜਿਹੜੇ intern and house surgeons and ਜਿਹੜੇ ਰੈਜ਼ੀਡੈਂਟ ਡਾਕਟਰਸ ਹੈਗੇ। ਇਸ ਤੋਂ ਸਿਵਾਏ ਅਸੀਂ ਸਪੈਸ਼ਲਿਸਟ ਸਰਵਿਸਿਜ਼ ਵੀ ਜਿੱਥੇ ਸਾਨੂੰ ਲੋੜ ਹੈ, ਮੈਡੀਕਲ ਕਾਲਜ ਦੀਆਂ ਟੀਮਾਂ ਸਾਡੀਆਂ ਤਿਆਰ ਹੈਗੀਆਂ। ਜੇ ajnala ਵਿੱਚ ਜਾ ਕੇ ਉੱਥੇ ਸਿਜ਼ੇਰੀਅਨ ਜਾਂ ਹੋਰ ਉਹਨਾਂ ਨੂੰ ਆਪਰੇਸ਼ਨ ਵੀ ਕਰਨੇ ਪੈਣਗੇ, ਅਸੀਂ ਵੀ ਆਰ ਪ੍ਰੀਪੇਅਰਡ। ਵੈਸੇ ਅਸੀਂ ਉਹਦੇ ਵਾਸਤੇ ਐਂਬੂਲੈਂਸ ਸਰਵਿਸ ਦੇਵਾਂਗੇ ਕਿ ਉਹਨੂੰ ਇੱਥੇ ਲਿਆ ਕੇ ਆਪਰੇਸ਼ਨ ਕਰਕੇ ਬਾਅਦ ਵਿੱਚ ਪੋਸਟ ਆਪਰੇਟਿਵ ਕੇਅਰ ਵਾਸਤੇ ਉੱਥੇ ਭੇਜ ਦਾਂਗੇ।